ਜਹਾਜ਼ਾਂ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਭਰ ਕੇ ਭੇਜਣ ਵਾਲੇ ਟਰੰਪ ਲੈ ਕੇ ਆਏ ਨੇ ਅਮਰੀਕੀ ਸਿਟੀਜ਼ਨਸ਼ਿਪ ਦੀ ਇੱਕ ਨਵੀਂ ਸਕੀਮ। ਜਾਣੋ ਕਿੰਨੇ ਡਾਲਰ ਦੀ ਹੈ ਇਹ ਸਕੀਮ, ਕੀ ਹੋਣਗੇ ਫਾਇਦੇ ਅਤੇ ਕੀ ਨੇ ਸਵਾਲ। ਪੈਸੇ ਵਾਲਿਆਂ ਦੇ ਲਈ ਟਰੰਪ ਨੇ ਖੋਲ੍ਹ ਦਿੱਤੇ ਨੇ ਅਮਰੀਕਾ ਦੇ ਦਰਵਾਜ਼ੇ। ਅਮਰੀਕਾ ਵਿੱਚ ਪੂਰੀ ਦੁਨੀਆ ਤੋਂ ਪਹੁੰਚੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਡੰਡਾ ਚੁੱਕਣ ਵਾਲੇ Donaldtrump ਇੱਕ ਪਾਸੇ ਅਮਰੀਕਾ ਵਿੱਚ ਵਸਣ ਦੇ ਇੱਛੁਕ ਲੋਕਾਂ ਦਾ ਦਿਲ ਖੋਲ੍ਹ ਕੇ ਸਵਾਗਤ ਕਰਨ ਦੇ ਪਲਾਨ ਵਿੱਚ ਨੇ। Donaldtrump ਇੱਕ ਨਵੀਂ ਸਕੀਮ ਲੈ ਕੇ ਆਏ ਨੇ, ਜਿਸ ਦਾ ਨਾਮ ਹੈ ਗੋਲਡ ਕਾਰਡ ਸਕੀਮ, ਯਾਨੀ ਇੱਕ ਅਜਿਹੀ ਸਕੀਮ ਜਿਸ ਵਿੱਚ ਤੁਹਾਨੂੰ ਡੋਂਕੀ ਰੂਟ ਤਾਂ ਬਿਲਕੁਲ ਨਹੀਂ ਅਪਣਾਉਣਾ ਅਤੇ ਨਾ ਹੀ ਕਿਸੇ ਤਰ੍ਹਾਂ ਦਾ ਟੈਸਟ ਪਾਸ ਕਰਨਾ ਹੈ ਤੇ ਹੋਰ ਕਿਸੇ ਵੱਡੀ ਯੋਗਤਾ ਦੀ ਜ਼ਰੂਰਤ ਵੀ ਨਹੀਂ ਹੈ। ਹਾਂ, ਲੋੜ ਹੈ ਤਾਂ ਸਿਰਫ ਪੈਸਿਆਂ ਦੀ। ਕੀ ਹੈ ਗੋਲਡ ਕਾਰਡ? ਅਮਰੀਕਾ ਵਿੱਚ ਵਸਣ ਦੇ ਲਈ ਟਰੰਪ ਕਿਹੋ ਜਿਹਾ ਪਲਾਨ ਲੈ ਕੇ ਆਏ ਨੇ ਅਤੇ ਤੁਹਾਨੂੰ ਕੀ ਕੁਝ ਹੋਰ ਕਰਨਾ ਪਏਗਾ? ਅਜਿਹੇ ਤਮਾਮ ਸਵਾਲਾਂ ਦੇ ਜਵਾਬ ਲੱਭਾਂਗੇ। ਮੈਂ ਹਾਂ ਦਲੀਪ ਸਿੰਘ। ਤਾਂ ਪਹਿਲਾ ਸਵਾਲ, ਕੀ ਹੈ ਗੋਲਡ ਕਾਰਡ? ਤੁਹਾਡੇ ਮਨ ਵਿੱਚ ਸਵਾਲ ਹੋਏਗਾ ਕਿ ਗ੍ਰੀਨ ਕਾਰਡ ਤਾਂ ਸੁਣਿਆ ਸੀ, ਪਰ ਹੁਣ ਇਹ ਗੋਲਡ ਕਾਰਡ ਕੀ ਹੈ? ਤਾਂ ਇਹ ਗੋਲਡ ਕਾਰਡ ਗ੍ਰੀਨ ਕਾਰਡ ਦਾ ਹੀ ਇੱਕ ਐਡਵਾਂਸ ਵਰਜ਼ਨ ਹੈ। ਇਸ ਦੇ ਬਹੁਤ ਸਾਰੇ ਫਾਇਦੇ ਨੇ, ਪਰ ਤੁਹਾਨੂੰ ਇਸ ਦੇ ਲਈ ਪੰਜਾਹ ਲੱਖ ਡਾਲਰ ਖਰਚ ਕਰਨੇ ਪੈਣਗੇ, ਕਰੀਬ-ਕਰੀਬ ਬਿਆਲੀ ਕਰੋੜ ਰੁਪਏ। ਜੇਕਰ ਤੁਹਾਡੇ ਕੋਲ ਪੈਸਾ ਹੈ ਅਤੇ ਤੁਸੀਂ ਅਮਰੀਕਾ ਵਿੱਚ ਜਾ ਕੇ ਵਸਣਾ ਚਾਹੁੰਦੇ ਹੋ ਤਾਂ ਇਹ ਇੱਕ ਸੁਨਹਿਰੀ ਮੌਕਾ ਹੈ। ਅਮਰੀਕੀ ਰਾਸ਼ਟਰਪਤੀ Donaldtrump ਦਾ ਕਹਿਣਾ ਹੈ ਕਿ ਇਹ ਕਾਰਡ ਅਮਰੀਕੀ ਨਾਗਰਿਕਤਾ ਹਾਸਲ ਕਰਨ ਦਾ ਇੱਕ ਸਿੱਧਾ ਸਿੱਧਾ ਰਸਤਾ ਹੈ, ਪਰ ਟਰੰਪ ਇਸ ਸਕੀਮ ਨੂੰ ਹੋਰ ਵੱਡੇ ਸਕੇਲ ਤੇ ਲੈ ਕੇ ਆਉਣਾ ਚਾਹੁੰਦੇ ਨੇ। ਉਹਨਾਂ ਦਾ ਪਲਾਨ ਹੈ ਕਿ ਭਵਿੱਖ ਵਿੱਚ ਦਸ ਲੱਖ ਗੋਲਡ ਕਾਰਡ ਵੇਚੇ ਜਾਣਗੇ, ਜੋ ਆਉਣ ਵਾਲੇ ਸਮੇਂ ਵਿੱਚ ਈ ਬੀ ਫਾਈਵ ਵੀਜ਼ਾ ਦੀ ਥਾਂ ਲੈਣਗੇ। ਹੁਣ ਸਵਾਲ ਹੈ ਕਿ ਈ ਬੀ ਫਾਈਵ ਵੀਜ਼ਾ ਕੀ ਹੈ? ਗੋਲਡ ਕਾਰਡ ਦੀ ਸਕੀਮ ਤੇ ਚਰਚਾ ਤੋਂ ਪਹਿਲਾਂ ਅਮਰੀਕਾ ਵਿੱਚ ਮੌਜੂਦਾ ਈ ਬੀ ਫਾਈਵ ਵੀਜ਼ਾ ਬਾਰੇ ਜਾਣ ਲੈਂਦੇ ਹਾਂ। ਈ ਬੀ ਫਾਈਵ ਵੀਜ਼ਾ ਦੇ ਜ਼ਰੀਏ ਵਿਦੇਸ਼ੀ ਨਿਵੇਸ਼ਕ ਅਮਰੀਕਾ ਵਿੱਚ ਜੌਬ ਪੈਦਾ ਕਰਨ ਦੇ ਲਈ ਨਿਵੇਸ਼ ਕਰਦੇ ਨੇ ਅਤੇ ਬਦਲੇ ਵਿੱਚ ਉਹਨਾਂ ਨੂੰ ਉੱਥੇ ਦੀ ਨਾਗਰਿਕਤਾ ਵੀ ਮਿਲਦੀ ਹੈ। ਪੰਜ ਸਾਲ ਤੱਕ ਗ੍ਰੀਨ ਕਾਰਡ ਰੱਖਣ ਤੋਂ ਬਾਅਦ ਨਿਵੇਸ਼ਕ ਅਮਰੀਕੀ ਨਾਗਰਿਕਤਾ ਦੇ ਲਈ ਅਪਲਾਈ ਕਰ ਸਕਦੇ ਨੇ। ਇਸ ਤੋਂ ਬਾਅਦ ਕਈ ਤਰ੍ਹਾਂ ਦੇ ਲਾਭ ਵੀ ਮਿਲਦੇ ਨੇ। ਇਸ ਵਿੱਚ ਸਰਕਾਰੀ ਨੌਕਰੀ ਸਣੇ ਅਮਰੀਕੀ ਚੋਣਾਂ ਵਿੱਚ VOTING ਦਾ ਵੀ ਅਧਿਕਾਰ ਮਿਲਦਾ ਹੈ। ਈ ਬੀ ਫਾਈਵ ਵੀਜ਼ਾ ਦੇ ਤਹਿਤ ਤੁਸੀਂ ਇੱਕ ਸਥਾਨ ਜਾਂ ਕਿਸੇ ਇੱਕ ਖਾਸ ਨੌਕਰੀ ਨਾਲ ਨਹੀਂ ਬੰਨੇ ਹੁੰਦੇ। ਤੁਸੀਂ ਅਮਰੀਕਾ ਵਿੱਚ ਕਿਸੇ ਵੀ ਥਾਂ ਤੇ ਰਹਿਣ ਦੇ ਲਈ ਸੁਤੰਤਰ ਹੋ। ਇਹ ਵੀਜ਼ਾ ਪਰਿਵਾਰ ਵਿੱਚ ਪਤੀ ਪਤਨੀ ਅਤੇ ਇੱਕੀ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਮਿਲਦਾ ਹੈ। ਈ ਬੀ ਫਾਈਵ ਵੀਜ਼ਾ ਹਾਸਲ ਕਰਨ ਦੇ ਲਈ ਕਰੀਬ ਦਸ ਕਰੋੜ ਰੁਪਏ ਲੱਗਦੇ ਨੇ। ਇਸ ਦੇ ਤਹਿਤ ਤੁਹਾਨੂੰ ਘੱਟ ਤੋਂ ਘੱਟ ਦਸ ਅਮਰੀਕੀ ਲੋਕਾਂ ਨੂੰ ਰੁਜ਼ਗਾਰ ਦੇਣਾ ਪਏਗਾ। ਹੁਣ ਸਵਾਲ ਇਹ ਹੈ ਕਿ ਈ ਬੀ ਫਾਈਵ ਵੀਜ਼ਾ ਹੈ ਤਾਂ ਗੋਲਡ ਕਾਰਡ ਦੀ ਲੋੜ ਕਿਉਂ ਹੈ?
ਟਰੰਪ ਅਤੇ ਉਹਨਾਂ ਦਾ ਪ੍ਰਸ਼ਾਸਨ ਇਹ ਮੰਨਦਾ ਹੈ ਕਿ E B five visa ਹੌਲੀ-ਹੌਲੀ ਖਤਮ ਕਰ ਦੇਵਾਂਗੇ, ਕਿਉਂਕਿ ਇਹ ਸਸਤੇ ਵਿੱਚ ਲੋਕਾਂ ਨੂੰ ਬਹੁਤ ਕੁਝ ਦੇ ਰਿਹਾ ਹੈ। ਉਹਨਾਂ ਦਾ ਮੰਨਣਾ ਹੈ ਕਿ ਗੋਲਡ ਕਾਰਡ ਨਾਲ ਨਾ ਸਿਰਫ ਅਮੀਰ ਲੋਕਾਂ ਨੂੰ ਅਮਰੀਕਾ ਵਿੱਚ ਥਾਂ ਮਿਲੇਗੀ, ਬਲਕਿ ਇਸ ਨਾਲ ਮੁਲਕ ਦੇ ਆਰਥਿਕ ਵਿਕਾਸ ਵਿੱਚ ਵੀ ਮਦਦ ਮਿਲੇਗੀ। ਇਸ ਲਈ ਦਸ ਕਰੋੜ ਵਾਲੇ E B five ਵਾਲੇ ਵੀਜ਼ਾ ਨੂੰ ਗੋਲਡ ਕਾਰਡ ਵਾਲੇ ਨਵੇਂ ਪੈਕੇਟ ਵਿੱਚ ਚਾਲੀ ਕਰੋੜ ਰੁਪਏ ਤੋਂ ਜ਼ਿਆਦਾ ਵਿੱਚ ਵੇਚਣ ਦੀ ਤਿਆਰੀ ਹੈ। ਟਰੰਪ ਕਹਿੰਦੇ ਨੇ ਕਿ ਇਸ ਦੇ ਜ਼ਰੀਏ ਉਹ ਲੋਕ ਅਮਰੀਕਾ ਵਿੱਚ ਆਉਣਗੇ ਜੋ ਅਮੀਰ ਹੋਣਗੇ, ਜੋ ਕਾਮਯਾਬ ਹੋਣਗੇ ਅਤੇ ਇੱਥੇ ਬਹੁਤ ਸਾਰਾ ਪੈਸਾ ਖਰਚ ਕਰਨਗੇ, ਬਹੁਤ ਸਾਰਾ ਪੈਸਾ ਟੈਕਸ ਦੇ ਰੂਪ ਵਿੱਚ ਦੇਣਗੇ ਤੇ ਲੋਕਾਂ ਨੂੰ ਨੌਕਰੀਆਂ ਵੀ ਦੇਣਗੇ। ਇਹ ਇੱਕ ਅਜਿਹਾ ਕਦਮ ਹੈ ਜੋ ਅਮਰੀਕਾ ਨੂੰ ਹੋਰ ਵੀ ਤਾਕਤਵਰ ਬਣਾਏਗਾ, ਅਜਿਹਾ ਟਰੰਪ ਕਹਿੰਦੇ ਨੇ। ਖੈਰ, ਜੇਕਰ ਤੁਹਾਡੇ ਕੋਲ ਪੈਸਾ ਹੈ ਤਾਂ ਟਰੰਪ ਤੁਹਾਡੇ ਲਈ ਆਪਣੇ ਮੁਲਕ ਦਾ ਦਰਵਾਜ਼ਾ ਖੋਲ੍ਹੀ ਬੈਠੇ ਨੇ। ਹੁਣ ਅਗਲਾ ਸਵਾਲ ਇਹ ਹੈ ਕਿ ਕੀ ਬਾਕੀ ਮੁਲਕਾਂ ਵਿੱਚ ਵੀ ਗੋਲਡ ਕਾਰਡ ਵਰਗੀਆਂ ਸਕੀਮਾਂ ਨੇ? ਜਵਾਬ ਹੈ ਹਾਂ। ਗੋਲਡਨ ਵੀਜ਼ਾ ਬਹੁਤ ਸਾਰੇ ਮੁਲਕ ਦਿੰਦੇ ਨੇ, ਜਿਸ ਵਿੱਚ ਸਪੇਨ, ਗ੍ਰੀਸ, ਇਜਿਪਟ ਵਰਗੇ ਮੁਲਕ ਨੇ। ਕਈ ਮੁਲਕ ਅਜਿਹੇ ਨੇ ਜਿਵੇਂ ਕਿ ਡੋਮਿਨਿਕਾ, ਗ੍ਰੇਨਾਡਾ, ਸੇਂਟ ਕੀਟਸ, ਇੱਥੇ ਤਾਂ ਦੋ ਤਿੰਨ ਕਰੋੜ ਵਿੱਚ ਹੀ ਗੋਲਡਨ ਵੀਜ਼ਾ ਮਿਲ ਜਾਂਦਾ ਹੈ। ਯੂ ਏ ਈ ਵਿੱਚ ਤਾਂ ਪੰਜ ਸਾਲ ਦਾ ਗੋਲਡਨ ਵੀਜ਼ਾ ਕਰੀਬ ਇੱਕ ਕਰੋੜ ਅਤੇ ਦਸ ਸਾਲ ਤੱਕ ਦਾ ਗੋਲਡਨ ਵੀਜ਼ਾ ਕਰੀਬ ਸਾਢੇ ਚਾਰ ਕਰੋੜ ਤੋਂ ਪੰਜ ਕਰੋੜ ਵਿੱਚ ਮਿਲ ਜਾਂਦਾ ਹੈ। ਇੱਥੇ ਤੁਹਾਨੂੰ ਇਨਵੈਸਟ ਕਰਨਾ ਪਏਗਾ। ਭਾਰਤ ਤੋਂ ਵੱਡੀਆਂ ਵੱਡੀਆਂ ਹਸਤੀਆਂ ਨੇ ਇਹ ਵੀਜ਼ਾ ਹਾਸਲ ਕੀਤਾ ਹੋਇਆ ਹੈ, ਜਿਵੇਂ ਕਿ ਸ਼ਾਹਰੁਖ ਖਾਨ ਹੋਣ, ਸੰਜੇ ਦੱਤ, ਰਜਨੀਕਾਂਤ ਅਤੇ ਬਹੁਤ ਸਾਰੇ ਲੋਕ। ਹੁਣ ਸਵਾਲ ਇਹ ਹੈ ਕਿ ਗੋਲਡਨ ਵੀਜ਼ਾ ਵਿਵਾਦਿਤ ਹੈ? ਜੀ ਹਾਂ, ਇਸ ਵੀਜ਼ਾ ਤੇ ਸਵਾਲ ਉੱਠਦੇ ਨੇ। ਇਹ ਇਸ ਲਈ ਕਿਉਂਕਿ ਇਲਜ਼ਾਮ ਲੱਗਦੇ ਨੇ ਕਿ ਇਹ ਸਕੀਮ ਮਨੀ ਲਾਂਡਰਿੰਗ ਜਾਂ ਫਰਾਡ ਕਰਨ ਵਾਲਿਆਂ ਦੇ ਲਈ ਬਿਲਕੁਲ ਸਟੀਕ ਹੈ, ਕਿਉਂਕਿ ਆਪੋ ਆਪਣੇ ਮੁਲਕਾਂ ਦੇ ਵਿੱਚ ਗਲਤ ਤਰੀਕੇ ਨਾਲ ਕਮਾਇਆ ਪੈਸਾ ਅਮੀਰ ਲੋਕ ਇਹਨਾਂ ਮੁਲਕਾਂ ਵਿੱਚ ਸੈਟਲ ਕਰਦੇ ਨੇ ਜਾਂ ਖਪਾ ਦਿੰਦੇ ਨੇ। ਇਹੀ ਕਾਰਨ ਹੈ ਕਿ ਯੂਕੇ, ਨੀਦਰਲੈਂਡਸ ਅਤੇ ਗ੍ਰੀਸ ਵਰਗੇ ਮੁਲਕਾਂ ਨੇ ਹੁਣ ਗੋਲਡਨ ਵੀਜ਼ਾ ਵਰਗੀ ਸਕੀਮਾਂ ਤੋਂ ਕਿਨਾਰਾ ਕਰ ਲਿਆ ਹੈ। ਅੰਤ ਵਿੱਚ ਗੱਲ ਇਹ ਹੈ ਕਿ ਜੇਕਰ ਤੁਸੀਂ ਬੇਹੱਦ ਅਮੀਰ ਹੋ ਤਾਂ ਦੁਨੀਆ ਦੇ ਨਕਸ਼ੇ ਤੇ ਕਿਸੇ ਵੀ ਮੁਲਕ ਤੇ ਉਂਗਲ ਰੱਖੋ ਅਤੇ ਸੂਟਕੇਸ ਵਿੱਚ ਪੈਸੇ ਭਰ ਕੇ ਤਿਆਰ ਰੱਖੋ। ਪਰ ਜੇਕਰ ਤੁਹਾਡੀ ਜੇਬ ਖਾਲੀ ਹੈ ਅਤੇ ਵਿਦੇਸ਼ ਜਾਣ ਦੀ ਜ਼ਿੱਦ ਹੈ ਤਾਂ ਜ਼ਮੀਨ ਵੇਚ ਕੇ, ਕਰਜ਼ਾ ਲੈ ਕੇ, ਡੰਕੀ ਰੂਟ ਫੜ ਕੇ ਨਿਕਲ ਜਾਓ ਅਤੇ ਟਰੰਪ ਵਰਗੇ ਆਗੂਆਂ ਦੇ ਮੂਡ ਦੇ ਹਿਸਾਬ ਨਾਲ ਭੇਡ ਬੱਕਰੀਆਂ ਵਾਂਗ ਜਹਾਜ਼ਾਂ ਵਿੱਚ ਭਰ ਭਰ ਕੇ ਡਿਪੋਰਟ ਹੋਣ ਦੇ ਲਈ ਤਿਆਰ ਵੀ ਰਹੋ।